ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ 5210। ਆਪਣੇ ਨਾਲ ਹੈਗਾ ਛੋਟਾ ਵੀਰਾ ਤਰਨ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਦੱਸੋ?
ਵੀਰ ਥੋੜਾ ਜਿਹਾ ਸੰਗਾਉਂਦਾ ਵਾ, ਕੋਈ ਗਲਤੀ ਸ਼ਲਤੀ ਹੋ ਜਾਏ ਤਾਂ ਪਹਿਲਾਂ ਹੀ ਮਾਫੀ। 5210। ਤੁਹਾਡੇ ਕੋਲੇ ਵੀਰੇ ਹੋਰ ਕਿਹੜੇ ਕਿਹੜੇ ਟਰੈਕਟਰ ਆ?
ਆਪਣੇ ਕੋਲ ਹੋਰ ਤਿੰਨ ਹਾਲੈਂਡ ਨੇ ਤੇ ਦੋ ਮਹਿੰਦਰ ਆ, ਇੱਕ 744।
ਅੱਛਾ ਜੀ। 744 ਇਹ ਕਦੋਂ ਲਿਆ?
ਹਾਂਜੀ, ਇਹਨੂੰ ਹੋ ਗਏ ਜੀ 4 ਕੁ ਮਹੀਨੇ।
4 ਮਹੀਨੇ।
ਹਾਂ
ਜਿਵੇਂ ਹਾਲੈਂਡ ਚਲਾਇਆ ਤੇ ਮਹਿੰਦਰਾ ਚਲਾਇਆ, ਇਹ ਤੇ ਦਿਲ ਕਿਵੇਂ ਆ ਗਿਆ ਵੀ ਇਹ ਕੀ ਦਿਮਾਗ ਚ ਆਈ, ਕਾਹਤੋਂ ਲਿਆ ਇਹ?
ਹਾਂਜੀ। ਇਹ ਬਸ ਇੱਕ ਸ਼ੌਂਕ ਸੀਗਾ ਜੌਂਡੀਅਰ ਦਾ, ਹਾਲੈਂਡ ਚਲਾ ਕੇ ਦੇਖ ਲਏ ਸੀਗੇ ਵੀ ਮਹਿੰਦਰੇ ਵੀ ਦੇਖ ਲਏ ਸੀ, ਪਹਿਲਾਂ ਸਵਰਾਜ ਰਹੇ 855 ਕੋਲ, ਸਾਰੇ ਚਲਾ ਕੇ ਦੇਖ ਲਏ, ਬਸ ਇਹੀ ਰਹਿ ਗਿਆ ਸੀਗਾ ਇਹਦਾ ਸੀਗਾ ਕੀੜਾ ਜਿਹਾ।
ਅੱਛਾ, ਓਕੇ। ਤੇ ਕਿਵੇਂ ਲੱਗਿਆ ਫਿਰ, ਸ਼ੌਂਕ ਤੇ ਪੂਰਾ ਉਤਰਿਆ ਜਾਂ ਨਹੀਂ? ਵੀ ਗੱਲ ਬਣਦੀ ਕਿ ਨਹੀਂ?
ਹਾਂਜੀ ਹਾਂਜੀ, ਪੂਰਾ ਵਧੀਆ ਟਰੈਕਟਰ, ਪੂਰਾ ਵਧੀਆ ਵਾ।
ਨਹੀਂ, ਦਿਮਾਗ 'ਚ ਕਈ ਵਾਰੀ ਹੁੰਦੀ ਨਾ ਯਾਰ ਦੂਜੇ ਚਲਾਏ, ਜਦੋਂ ਆਪਾਂ ਦੂਜੇ ਬ੍ਰਾਂਡ ਤੋਂ ਦੂਸਰੇ ਬ੍ਰਾਂਡ ਤੇ ਆਉਣੇ ਆ, ਕਈ ਵਾਰੀ ਇਦਾਂ ਹੁੰਦਾ ਹੈ, ਕਿਉਂਕਿ ਜਿਹੜੇ ਹਾਲੈਂਡ ਆ ਉਹ ਤੁਸੀਂ ਰੂਟਰ ਪੰਪ ਚਲਾਏ ਆ, ਇਹ ਹੈਗਾ ਮਾਈਕੋ ਪੰਪ, ਤੇ ਇਹ ਬਣਾਉਂਦਾ ਗੱਲ ਕਿ ਨਹੀਂ?
ਨਹੀਂ ਇਹ ਹਾਂਜੀ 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 ਹਾਂਜੀ, ਆਪਦੀ ਥਾਂ ਤੇ ਇਹ ਵੀ ਸਹੀ ਆ।
ਆਪਦੀ ਥਾਂ ਤੇ ਸਹੀ ਆ।
ਹਾਂ ਬਿਲਕੁਲ ਸਹੀ ਆ। ਇੱਕ ਜਿਵੇਂ 50 ਪਾਵਰ ਆ, ਪੂਰੀ ਪਾਵਰ ਆਪਦੀ ਕੱਢਦਾ ਵਾ, ਪਰ ਵਾਈ ਵੂਈ ਨੂੰ ਪੂਰਾ ਵਧੀਆ ਓਕੇ ਆ ਸਰ।
ਹਾਂ ਹਾਂ, ਵਧੀਆ। ਕੋਈ ਨੈਗੇਟਿਵ ਗੱਲ?
ਨੈਗੇਟਿਵ ਇੱਕ ਇਹਨੂੰ weight ਬਹੁਤ ਭਾਲਦਾ, ਪਿੱਛੋਂ ਵੀ ਹਲਕਾ ਤੇ ਅੱਗੋਂ ਵੀ ਹਲਕਾ।
ਓਕੇ। ਹੂੰ
ਜੇ ਆਪਾਂ ਅੱਗੋਂ weight ਲਾ ਦਿੰਦੇ ਆ, ਟਰਾਲੀ ਟਰੂਲੀ ਪਾਉਂਦੇ ਆ, ਅੱਗੋਂ ਚੱਕ ਹੁੰਦਾ ਬਹੁਤ ਜ਼ਿਆਦਾ।
ਹੂੰ ਵੀ ਕਹਿਣ ਦਾ ਮਤਲਬ 4x4 ਅੱਗੋਂ ਕੰਮ ਨਹੀਂ ਕਰਦਾ,
ਹਾਂ ਹਾਂ, ਪੂਰਾ ਕੰਮ ਨਹੀਂ ਕਰਦਾ, ਵਾਈ ਤੇ ਵੀ ਨਹੀਂ ਕਰਦਾ ਕੰਮ। ਜਦੋਂ ਹਾਂ weight ਲਾ ਦਿੰਦੇ ਆ ਨਾ, ਫਿਰ ਮਤਲਬ ਕਿ ਜਿਵੇਂ ਕਰਾਹ ਲਾਉਣਾ ਆਪਾਂ, ਕਰਾਹ ਤੇ ਵੀ ਮੂਹਰਲੇ ਟਾਇਰ ਚੱਕੇ ਜਾਂਦੇ ਇਹਦੇ 4x4 ਵੀ।
ਤਾਂ ਵੀ ਨਹੀਂ ਕਰਦਾ। ਹਾਂ ਹਾਂ, ਚੱਕੇ ਜਾਂਦੇ ਆ ਵੀ ਲਾਮ ਚ ਘੱਟ ਆ ਕਹਿਣ ਦਾ ਮਤਲਬ।
ਹਾਂ ਹਾਂ, ਲਾਮ ਦੇ ਵਿੱਚ ਘੱਟ ਆ। ਹਾਂਜੀ,
ਹੁਣ ਮੈਨੂੰ ਇੱਕ ਗੱਲ ਹੋਰ ਦੱਸੇ, ਲਿਆ ਆਪਾਂ ਕਿੰਨੇ ਦਾ ਸੀਗਾ 4 ਮਹੀਨੇ ਪਹਿਲਾਂ?
ਇਹ ਆਪਾਂ ਲਿਆ ਸੀਗਾ ਜੀ 11 ਲੱਖ ਦਾ, ਪੂਰੇ 11 ਦਾ ਪੈ ਗਿਆ ਸੀਗਾ।
ਪੂਰੇ 11 ਦਾ। 5210 4x4 11 ਲੱਖ ਦਾ 4 ਮਹੀਨੇ ਪਹਿਲਾਂ, V2।
ਹਾਂਜੀ 11, ਹਾਂਜੀ 4 ਮਹੀਨੇ ਦਾ। ਹਾਂ V2 gear.
ਤੇ ਨਾਲ ਇਹਨਾਂ ਕੀ ਕੀ ਦਿੱਤਾ?
ਨਾਲ ਕੁਛ ਵੀ ਨਹੀਂ ਜੀ,
ਨਹੀਂ, ਕੁਛ ਤਾਂ ਦਿੱਤਾ ਹੀ ਹੋਊਗਾ ਨਾ।
ਨਾਲ ਕੱਲੀ ਬਸ ਟਾਪ ਲਿੰਕ ਦਿੱਤੀ ਸੀਗੀ ਨਾ, ਹੁੱਕ ਵੀ ਨਹੀਂ ਦਿੱਤੀ, ਡੰਡਾ ਵੀ ਨਹੀਂ ਦਿੱਤਾ ਨਾ, ਫੱਟੀ ਵੀ ਨਹੀਂ, ਕੁਛ ਨਹੀਂ ਮਿਲਿਆ, ਸਾਰਾ ਕੁਛ ਆਪ ਲਿਆ ਸੀ ਨਾਲ, ਕੱਲਾ ਉਹ ਟਾਪ ਲਿੰਕ ਦਿੱਤੀ ਸੀ।
ਹੁੱਕ ਵੀ ਨਹੀਂ ਮਿਲੀ, ਡੰਡਾ, ਡਰਾਈਵਰ ਨਹੀਂ, ਉਹਦੇ ਪੈਸੇ ਫਿਰ ਐਕਸਟਰਾ ਮਤਲਬ ਦਿੱਤੇ।
ਹਾਂ ਉਹਦੇ ਐਕਸਟਰਾ ਦਿੱਤੇ ਸੀਗੇ, ਉਹ 11 ਤੋਂ ਐਕਸਟਰਾ ਪਏ ਆ।
ਅੱਛਾ, ਨਹੀਂ ਆ ਕੱਲਾ ਟਰੈਕਟਰ।
11 ਲੱਖ ਦਾ ਕੱਲਾ ਟਰੈਕਟਰ ਹੀ ਸੀਗਾ। ਹਾਂ ਕੱਲਾ ਟਰੈਕਟਰ 11 ਦਾ ਸੀਗਾ।
ਤੇ ਆਹ ਕਿੰਨੇ ਦੇ ਲੱਗੇ?
ਇਹ ਆਪਾਂ ਨੂੰ ਆਹ ਵੇਟ ਤੇ ਪਿਛਲੇ ਵੇਟ ਇਹ 65,000 ਚ ਪੈ ਗਿਆ ਸੀਗਾ ਸਾਰਾ।
65,000।
ਹਾਂਜੀ
11 ਲੱਖ ਦਾ ਟਰੈਕਟਰ 65,000, ਇਹ 11 ਲੱਖ 65 ਹੋ ਗਿਆ।
ਹਾਂਜੀ 11 ਲੱਖ।
ਤੇ ਆਹ ਛਤਰੀ
ਇਹ ਛਤਰੀ ਲਵਾਈ ਸੀ ਆਪਾਂ ਕਪੂਰਥਲਿਓਂ, ਡੈਕ ਤੇ ਛਤਰੀ ਇਹ ਦੋਨੇ ਉੱਥੋਂ ਲਵਾਏ ਸੀ।
ਇਹ ਕਿੰਨੇ ਦੇ ਲੱਗੇ?
ਇਹ ਛਤਰੀ ਸੀਗੀ 18,000 ਦੀ ਤੇ ਡੈਕ ਵੀ 40-45 ਦੇ ਉੱਤੇ, ਪੂਰਾ ਟੋਟਲ ਛਤਰੀ ਤੇ ਡੈਕ ਆਪਾਂ ਨੂੰ 70,000 ਦੇ ਵਿੱਚ ਪਿਆ ਸੀ ਉਹ।
ਹਾਂ, 70 ਤੇ 65, 65 ਕਿਹਾ ਸੀ ਨਾ?
ਹਾਂ ਹਾਂਜੀ 65।
6 ਦੂਣੀ 12, 1 ਲੱਖ 20, 5 ਉੱਤੇ 25।
ਹਾਂਜੀ
ਉਹ ਕਿੰਨੇ ਤੁਸੀਂ ਟੋਟਲ ਕਹੇ ਸੀ?
ਅੱਛਾ, 70, 10,000 ਹੋਰ, 25 ਤੇ 10 35, 1,35,000 ਰੁਪਈਆ ਮਤਲਬ ਐਕਸਟਰਾ ਤੁਸੀਂ ਲਾਇਆ ਟਰੈਕਟਰ ਤੇ।
70,000 ਰੁਪਈਆ। ਹਾਂਜੀ। ਹਾਂ, ਟਰੈਕਟਰ ਤੇ।
12,35,000 ਚ 5210 ਪਿਆ ਤੁਹਾਨੂੰ।
ਹਾਂਜੀ, 52
ਇਹ ਗੱਲ ਮੈਂ ਹਰ ਇੱਕ ਵੀਡੀਓ 'ਚ ਕਰਦਾ ਹੁੰਦਾ, 5210 ਜੌਨ ਡੀਅਰ, ਇਹਦੇ ਨਾਲ ਇਹ ਸਮਾਨ ਚਾਹੀਦਾ।
ਚਾਹੀਦਾ।
ਇੰਨੇ ਵੇਟ ਨਹੀਂ ਵੀ ਦੇਣੇ, ਥੋੜੇ ਬਹੁਤੇ ਹੀ ਦੇ ਦਿਓ। 4x4 tractor ਆ, ਕੁਛ ਨਾ ਕੁਛ ਤਾਂ ਦਿਓ ਯਾਰ।
ਹਾਂਜੀ,
ਹੁੱਕ ਵੀ ਦਿਓ, ਡੰਡਾ ਵੀ ਦਿਓ, ਡਰਾਈਵਰ ਵੀ ਦਿਓ। ਛਤਰੀ ਆ ਨਹੀਂ ਦੇਣੀ, ਮੈਂ ਉਹੀ ਕਹਿੰਦਾ ਵੀ ਛਤਰੀ ਨਹੀਂ ਦੇਣੀ, ਕੱਪੜੇ ਵਾਲੀ ਦੇ ਦਿਓ, ਕੁਛ ਤਾਂ ਦਿਓ ਨਾ, ਕੁਛ ਤਾਂ ਦਿਓ।
ਉਹਦੇ ਬਿਨਾਂ ਟਰੈਕਟਰ ਹੀ ਨਹੀਂ ਕਿਸੇ ਕੰਮ ਦਾ ਜੀ। ਹਾਂ, ਇਹ ਇਕੱਲਾ ਟਰੈਕਟਰ ਹੀ ਦਿੰਦੇ ਆ ਬਸ।
ਇਹ ਇਕੱਲਾ ਹੀ ਟਰੈਕਟਰ ਦਿੰਦੇ ਆ ਹਨਾ। ਹਾਂ, ਆ ਮਗਰ ਵੇਟ ਵੀਰੇ ਕਿੰਨੇ? ਅੱਗੇ ਦਾ ਵੇਟ ਆਪਣਾ ਹੈਗਾ 4 ਕੁਇੰਟਲ ਤੋਂ ਉੱਤੇ ਆ ਹਨਾ।
ਹਾਂ, 40 ਕਿਲੋ ਦੀ ਇੱਕ ਪਲੇਟ ਆ, 8 ਪਲੇਟਾਂ ਨੇ, 50 ਕਿਲੋ ਦਾ ਬੱਟਾ ਜੀ।
ਹਾਂ ਹਾਂ, 4 ਕੁਇੰਟਲ ਦੇ ਲਾਗੇ ਆ। ਤੇ ਆ ਪਿੱਛੇ ਕਿੰਨਾ ਪਾਇਆ?
ਹਾਂ, ਇਹ ਪਿੱਛੇ ਹੈਗਾ ਜੀ 38 ਕਿਲੋ, ਨਹੀਂ 48 ਕਿਲੋ,
48 ਕਿਲੋ ਟੋਟਲ ਆ।
ਨਹੀਂ 48 ਕਿਲੋ ਦੀ ਇੱਕ ਪਲੇਟ ਆ, ਦੋ ਪਲੇਟਾਂ ਨੇ।
48 ਤੋਂ ਇਹ ਵੀ ਕੁਇੰਟਲ ਕੁਇੰਟਲ ਹੋ ਗਿਆ, 4 ਕਿਲੋ ਘੱਟ ਆ।
ਹਾਂ ਹਾਂਜੀ,
ਤੇ ਮਤਲਬ ਵੀ ਆਹ ਹੁੱਕ ਵੀ, ਹੁੱਕ ਤੁਸੀਂ ਫਿਰ ਏਜੰਸੀ ਚੋਂ ਲਈ ਜਾਂ ਆਪ ਲਈ?
ਇਹ ਏਜੰਸੀ ਚੋਂ ਲਈ ਸੀ, ਵੈਸੇ ਆਪਦੀ ਲਿਆਂਦੀ ਹੈ ਹੈਵੀ, ਵੀ ਜਦੋਂ ਟਰਾਲੀ ਟਰੂਲੀ ਪਾਉਣੀ ਆ ਭਾਰੀ ਮਿੱਟੀ ਵਾਲੀ ਜਾਂ ਕੋਈ ਹੋਰ, ਉਹ ਪਾ ਲਈਦੀ ਆ।
ਹੂੰ ਹੂੰ
ਉਹ ਹੈਵੀ ਆ ਥੋੜੀ ਜਿਹੀ ਹੁੱਕ ਇਹਦੇ ਨਾਲ।
ਇਹ ਹੁੱਕ ਕਿੰਨੇ ਕੁ ਦੀ ਮਿਲੀ?
ਇਹ ਹੁੱਕ ਨਹੀਂ ਪਤਾ ਆਪਾਂ ਨੂੰ, ਉਦੋਂ ਵਿੱਚੇ ਲਿਆ ਸੀਗਾ ਸਾਰਾ ਸਮਾਨ ਹੀ ਐਕਸਟਰਾ।
ਅੱਛਾ, ਵਿੱਚ ਮਤਲਬ ਪੈਸੇ ਐਕਸਟਰਾ ਨਾਲ ਦੇ ਤੇ 3000 ਦੀ।
ਹਾਂ, ਇਹ ਮੇਰੇ ਹਿਸਾਬ ਨਾਲ 3000 ਦੀ ਸੀਗੀ ਹੁੱਕ, 3000 ਰੁਪਏ ਦੀ ਹੁੱਕ ਦਿੱਤੀ ਸੀ ਉਹਨਾਂ ਨੇ।
ਠੀਕ ਆ ਵੀਰੇ, ਠੀਕ।
ਹਾਂ,
ਤੇ ਆਹ ਡੰਡਾ ਆਹ ਮਿਲੀ ਸੀ ਆ ਇਹ ਦਿੱਤਾ ਸੀ,
ਇਹ ਮਿਲੀ ਸੀਗੀ, ਇਹ ਨਾਲ ਦਿੱਤਾ ਸੀਗਾ, ਇਹ ਦਿੱਤਾ ਫੱਟੀ ਤੇ ਆ ਹੁੱਕ ਲਈ ਸੀਗੀ ਆਪਾਂ।
ਇਹ ਲਈ ਸੀ।
ਹਾਂ।
ਯਾਰ ਮੈਂ ਹੈਰਾਨ ਆ ਜੌਨ ਡੀਅਰ ਤੇ ਇਹਨਾਂ ਗੱਲਾਂ ਤੋਂ ਵੀ ਪਤਾ ਨਹੀਂ ਕੀ ਚੱਕਰ ਆ ਹਨਾ।
ਹੂੰ
ਇੱਕ ਚੀਜ਼ ਮੈਂ ਤੁਹਾਡੀ ਹੋਰ ਦੇਖਦਾ ਸੀ, ਚੱਲ ਆਹ ਬਟਨ ਤਾਂ ਜੌਨ ਡੀਅਰ ਦੇ ਨਾਲ ਆਉਂਦੇ ਹੀ ਆਉਂਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਵੀਰਾਂ ਨੇ ਨਾ ਆਪਣੇ ਰਾਜੇ ਆਹ ਦੇਖੀ, ਆਹ ਬਟਨਾਂ ਦਾ ਕੀ ਚੱਕਰ ਹੈ? ਇੱਥੇ ਤਾਂ ਆਉਂਦੇ ਨਹੀਂ, ਇੱਥੇ ਕਾਹਤੋਂ ਕਰੇ ਆ?
ਇਹ ਇਦਾਂ ਸੀ ਜਿਵੇਂ ਪਹਿਲਾਂ ਹਾਲੈਂਡ ਚਲਾਉਂਦੇ ਰਹੇ ਆ, ਉਹ ਡੈਡੀ ਹੁਣਾਂ ਨੂੰ ਇੱਥੋਂ ਔਖਾ ਹੁੰਦਾ ਸੀ, ਉਹਦੇ ਹੱਥ ਉੱਤ ਪੈਣ ਨੂੰ ਲੈਫਟ ਨੂੰ ਖੁੱਲਾ ਵਾ, ਇਹਦੇ ਇੱਥੇ ਐ ਹੱਥ ਨਹੀਂ ਸੀ ਪੈਂਦਾ।
ਓਕੇ, ਅੱਛਾ। ਨਹੀਂ, ਉਹਦੇ ਨਾਲ ਇਹ ਟਰੈਕਟਰ ਖੁੱਲਾ ਲੱਗਦਾ ਕਿ ਤੰਗ ਲੱਗਦਾ?
ਨਹੀਂ, ਇਹ ਤੰਗ ਆ, ਟਰੈਕਟਰ ਤੰਗ ਆ ਉਹਦੇ ਨਾਲੋਂ, ਸਾਈਡ ਤੇ ਬੰਦੇ ਨੂੰ ਬਹਿਣਾ ਬਹੁਤ ਔਖਾ ਵਾ, ਪਰ ਜਿਹੜਾ ਡਰਾਈਵਰ ਆ ਉਹ ਬਹੁਤ ਕੰਫਰਟੇਬਲ ਰਹਿੰਦਾ ਚਲਾਉਣ ਚ ਕੰਫਰਟੇਬਲ ਆ, ਮਤਲਬ ਜਿਹੜਾ ਨਾਲ ਬੰਦਾ ਬਹਿਣਾ ਉਹ ਥੋੜਾ ਜਿਹਾ ਔਖਾ।
ਚਲਾਉਣ 'ਚ ਕੰਫਰਟੇਬਲ ਆ, ਉਹ ਔਖਾ।
ਹਾਂ, ਉਹ ਔਖਾ।
ਹੌਲੈਂਡ ਤੇ ਦੂਜੇ ਟਰੈਕਟਰ ਉਹ ਸਾਈਡਾਂ ਤੋਂ ਖੁੱਲੇ ਆ।
ਹਾਂ, ਉਹ ਠੀਕ ਆ, ਉਹ ਖੁੱਲੇ ਆ।
ਉਹਦੇ ਕਹਿਣ ਦਾ ਮਤਲਬ ਲੱਤਾਂ ਇੱਧਰ ਕਰਕੇ ਆਪਾਂ ਬੈਠ ਸਕਦੇ ਹਾਂ।
ਹਾਂ, ਬੰਦਾ ਬਹਿ ਸਕਦਾ, ਇਹਦੇ ਤਾਂ ਅਗਾਂਹ ਨੂੰ ਲੱਤਾਂ ਕਰਕੇ ਬਹਿਣੀਆਂ ਪੈਂਦੀਆਂ।
ਹਾਂ ਰਾਜੇ, ਦਿਖਾ ਵੀ ਦੇਈ ਅੱਗੇ ਆ ਕੇ ਨਾ ਇੱਧਰੋਂ ਆਹ ਦਿਖਾਈ ਇੱਥੋਂ ਵੀ ਵਾਕਈ ਯਾਰ ਆਪਾਂ ਲੱਤ ਰੱਖ ਕੇ ਇੱਥੇ ਨਹੀਂ, ਮੈਂ ਬੈਠ ਕੇ ਦਿਖਾ ਹੀ ਦਿੰਨਾ ਵੀਰਾਂ ਨੂੰ ਵੀ ਪ੍ਰੈਕਟੀਕਲ। ਜੇ ਆਪਾਂ ਇੱਦਾਂ ਬੈਠਣਾ ਤੇ ਇੱਦਾਂ ਬੈਠ ਸਕਦੇ ਹਾਂ, ਪਰ ਜੇ ਲੱਤਾਂ ਆਪਾਂ ਇੱਧਰ ਕਰਨੀਆਂ ਤਾਂ ਇੱਧਰ ਨਹੀਂ ਹੋਣੀਆਂ, ਇੱਧਰ ਫਿਰ ਡਰਾਈਵਰ 'ਚ ਹੀ ਵੱਜਦੀਆਂ ਹਨਾ।
ਇੱਧਰ ਡਰਾਈਵਰ ਚ ਹੀ ਵੱਜਦੀ।
ਯਾਰ ਇਹ ਕੀ ਚੱਕਰ ਹੋਊਗਾ? ਇਹ ਟਰੈਕਟਰ ਤਾਂ ਸਾਰੇ ਚੜਾਈ 'ਚ ਤਾਂ ਇੱਕੋ ਹੀ ਆ।
ਇਹ ਮੇਰੇ ਹਿਸਾਬ ਨਾਲ ਆਹ ਟੈਂਕੀ ਦਾ ਚੱਕਰ ਪੈ ਜਾਂਦਾ ਇਹਨਾਂ ਦਾ, ਇਹਨਾਂ ਨੇ।
ਨਹੀਂ ਨਹੀਂ, ਟੈਂਕੀ ਤਾਂ ਪਿੱਛੇ ਰਹਿ ਗਈ।
ਹਾਂਜੀ, ਨਹੀਂ, ਇਹ ਟੈਂਕੀ ਜਿਵੇਂ ਮਤਲਬ ਕਹਿਣ ਦਾ ਭਾਵ ਸੈਟਿੰਗ ਪੂਰੀ, ਮਤਲਬ ਕਿ ਵਾਈਬ੍ਰੇਟ ਤੋਂ ਕੁਛ ਇਦਾਂ ਦਾ ਮਗਰਾੜ, ਹਾਂ, ਵਾਈਬ੍ਰੇਟ ਨਾ ਕਰੇ ਵੀ ਉਹ ਪੂਰੀ ਫਿਟਿੰਗ ਦੇ ਵਿੱਚ ਉਹਨਾਂ ਨੇ ਦਿੱਤਾ ਹੋਇਆ।
ਹਾਂ, ਕੁਛ ਇਦਾਂ ਦਾ ਹੋਊਗਾ ਫੰਡਾ। ਹਾਂ, ਵੀ ਮਗਰਾਟ ਜ਼ਿਆਦਾ ਨਹੀਂ ਤੇ 2-2 4-4 ਇੰਚ ਖੁੱਲ ਸਕਦੀ।
ਹਾਂ, ਜਾਂ ਤਾਂ ਫਿਰ ਟੈਂਕੀ ਵੱਡੀ ਕਰਦੇ ਫਿਰ ਸ਼ਾਇਦ ਫਿਰ ਗੱਲ ਬਣ ਸਕਦੀ ਸੀ।
ਹਾਂ, ਫੇਰ ਗੱਲ ਬਣ ਸਕਦੀ, ਕਿਉਂਕਿ ਦੂਜੇ ਟਰੈਕਟਰ ਕਹਿੰਦਾ ਹੁੰਦਾ ਮਗਰਾਟ ਥੋੜੇ ਖੁੱਲੇ ਲੱਗੇ ਹੋਣਗੇ ਉਹਨਾਂ ਦੇ।
ਹਾਂਜੀ। ਹਾਂ, ਉਹਨਾਂ ਦੀ ਉਸ ਹਿਸਾਬ ਨਾਲ ਸੈਟਿੰਗ ਕੀਤੀ, ਇਹਦੀ ਟੈਂਕੀ ਮਗਰ ਆ ਜਾਂਦੀ ਕਰਕੇ ਉਹਨਾਂ ਨੇ ਕਿਹਾ ਵੀ ਜੇ ਉੱਦਾਂ ਆਪਾਂ ਮਗਰਾੜ ਕਰ ਦਿੰਦੇ ਆ ਵਿੱਚ ਟੈਂਕੀ, ਉਹ ਭੈੜੀ ਲੱਗਦੀ ਆ ਵਿੱਚੋਂ,
ਫਿਰ ਉਹ ਸਾਈਡਾਂ ਤੇ ਜਗ੍ਹਾ ਖਾਲੀ ਬਾਈ।
ਉਸ ਸਾਈਡਾਂ ਤੋਂ ਵੱਜਦੀ ਖਾਲੀ।
ਹਾਂ, ਇਹਦੇ ਹਿੱਸੇ ਨਾਲ ਸਪੇਸ ਦਿੱਤੀ ਉਦਾਂ ਆਪਾਂ ਮਗਰਾਟ ਕਰ ਸਕਦੇ ਹਾਂ ਖੁੱਲੇ ਕਿ ਨਹੀਂ ਦੇਖੀਏ।
ਹਾਂਜੀ। ਹਾਂਜੀ, ਕੀਤੇ ਹੋਏ ਆ ਮਗਰਾੜ ਨਹੀਂ ਕੀਤੇ ਹੋਏ, ਟਾਇਰ ਬਾਹਰ ਕੱਢੇ ਹੋਏ ਆ।
ਟਾਇਰ ਬਾਹਰ ਕੱਢੇ, ਮੈਂ ਉਹੀ ਕਹਿੰਦਾ ਸੀ ਵੀ ਹਿੱਸੇ ਨਾਲ ਉਦਾਂ ਜਗ੍ਹਾ ਹੈਗੀ ਆ ਜੇ ਮਗਰਾਟ ਆਪਾਂ, ਹਾਂ ਹੋ ਸਕਦੇ ਆ ਮਗਰਾਟ ਅੰਦਰ ਨੂੰ।
ਹਾਂ, ਇਸੇ ਨਾਲ ਵੀ ਮਗਰਾ ਇਹ ਦਿੱਤਾ ਹੋਇਆ, ਇੱਕ ਪੁਆਇੰਟ ਦਿੱਤਾ ਹੋਇਆ, ਜੇ ਕਰਨੇ ਹੋਣ ਤਾਂ ਮਗਰਾੜ ਬਾਹਰ ਨੂੰ ਹੋ ਸਕਦੇ, ਪਰ ਆ ਪੈਂਦਾ ਤਾਂ ਉਹੀ ਚੱਕਰ ਆ ਨਾ, ਟੈਂਕੀ ਦਾ ਚੱਕਰ ਪੈਂਦਾ।
ਹਾਂ, ਵੀਰੇ ਨੇ ਦੱਸਿਆ ਵੀ ਮਗਰਾਟ ਇੱਥੋਂ ਆਪਣੇ ਹੋ ਸਕਦੇ ਬਾਹਰ, ਇੱਕ ਇੱਕ ਸਰਾਖ ਹੋਵੇ ਅੰਦਰ ਹੈਗੀ ਜਗ੍ਹਾ, ਪਰ ਪੰਗਾ ਕੀ ਪੈਂਦਾ ਇੱਥੋਂ, ਫਿਰ ਟੈਂਕੀ ਅੰਦਰ ਕੱਲੀ ਰਹਿ ਜੂਗੀ।
ਹਾਂ ਹਾਂ, ਟੈਂਕੀ ਜਾਂ ਤਾਂ ਵਿੱਚ ਕੁਛ ਗੁਣੀਏ ਚ ਬਣਾ ਕੇ ਦਿੱਤਾ ਜਾਵੇ ਫੇਰ।
ਹਾਂ, ਕੋਈ ਗੁਣੀਆਂ 'ਚ ਸਹੀ ਗੱਲ ਆ, ਨਹੀਂ ਤੇ ਉਹ ਨਾਲ ਉਹ ਬੁਰੀ ਲੱਗੂਗੀ, ਫਿਰ ਆਪਣਾ ਹੁੱਡ ਵੀ ਨਹੀਂ ਲੱਗਣਾ।
ਹਾਂਜੀ। ਹਾਂ, ਫਿਰ ਹੁੱਡ ਵੀ ਨਹੀਂ ਲੱਗਣਾ। ਇਹ ਚੱਕਰ।
ਇਹ ਜੌਂਡੀਅਰ ਦੇ ਵਿੱਚ ਦਿੱਕਤ ਹੀ ਆ ਨਾ ਇੱਕ ਹਿਸਾਬ ਦੀ।
ਹਾਂਜੀ, ਇਹ ਦਿੱਕਤ ਆ।
ਆਹ ਡਿਸਟ੍ਰੀਬਿਊਟਰ ਤਾਂ ਨਾਲ ਹੀ ਮਿਲਿਆ ਹੋਣਾ।
ਇਹ ਤਾਂ ਨਾਲ ਮਿਲੇ ਸੀਗੇ ਸਾਰਾ ਕੁਛ।
ਇਹਨੂੰ ਹੁਣ ਤੱਕ ਕਿਹੜੇ ਕਿਹੜੇ ਇੰਪਲੀਮੈਂਟ ਤੇ ਜ਼ਿਆਦਾ ਚਲਾਇਆ?
ਇਹਨਾਂ ਨੂੰ ਆਪਾਂ ਹਲ ਤੇ, ਤੂੜੀ ਵਾਲੀ ਮਸ਼ੀਨ ਤੇ ਵੀ ਚਲਾਇਆ ਜੀ।
ਤੂੜੀ ਵਾਲੀ ਤੇ ਆਹ ਵਾਲਾ ਸੀਜ਼ਨ ਲਾਇਆ ਹੋਣਾ।
ਹਾਂ, ਤੂੜੀ ਵਾਲੀ ਤੇ ਆਹ ਵਾਲਾ ਸੀਜ਼ਨ ਲਾਇਆ।
PTO ਕਿਵੇਂ ਲੱਗੀ?
PTO ਚ ਤਾਂ ਸਭ ਤੋਂ ਬੈਸਟ ਆ ਜੀ ਇਹ, ਹਾਲੈਂਡ ਨੂੰ ਵੀ ਮਾਤ ਪਾਉਂਦਾ ਇਹਦੇ।
ਸਭ ਤੋਂ ਬੈਸਟ ਪਾਉਂਦਾ, ਦੂਜੇ ਨਾਲੋਂ ਬੈਸਟ ਆ।
ਹਾਂ, ਹਾਲੈਂਡ ਨੂੰ। ਹਾਂ, ਦੂਜਿਆਂ ਨਾਲੋਂ ਬੈਸਟ ਆ। ਕੋਈ ਹਨੇਰੇ ਸਵੇਰੇ ਕੋਈ ਐ ਨਹੀਂ ਤਰੇਲਾ ਵਾਹਣ, ਕੋਈ ਵੀ ਕੋਈ ਚੱਕਰ ਨਹੀਂ ਹੈਗਾ, ਮਸ਼ੀਨ ਤੋੜਨ ਨੂੰ ਫਿਰਦਾ ਵਾ, ਪਰ ਇਹਨੂੰ PTO ਚ ਪਰਵਾਹ ਨਹੀਂ ਹੈਗੀ।
ਹਾਂ, ਨੱਪ ਕਿੱਲੀ ਦਿੰਦਾ,
ਹਾਂ, ਨੱਪ ਕੇ ਲਈ ਦਿੰਦਾ PTO ਨੂੰ ਤਾਂ ਬਸ ਕਹਿੰਦੇ ਠੀਕ ਝੋਟਾ ਹੀ ਆ।
ਝੋਟਾ ਹੀ ਆ। ਠੀਕ ਆ ਵੀਰੇ, ਠੀਕ ਆ।
ਹਾਂਜੀ।
ਤੇ ਡੀਜ਼ਲ ਡੂਜ਼ਲ ਕਿਵੇਂ ਇਹਦਾ ਖਾਣ ਦਾ ਸਿਸਟਮ? ਆਪਾਂ ਇੱਧਰ ਵੀ ਘੁੰਮ ਗਏ।
ਡੀਜ਼ਲ ਦਾ ਸਾਨੂੰ ਵਾਹੀ ਤੇ ਤਾਂ ਕੋਈ ਖਰਚਾ ਜ਼ਿਆਦਾ ਨਹੀਂ ਲੱਗਾ ਇਹਦਾ, ਰੋਡ ਤੇ ਖਰਚਾ ਜ਼ਿਆਦਾ ਇਹਦਾ।
ਅੱਛਾ, ਰੋਡ ਤੇ ਜ਼ਿਆਦਾ
ਹਾਂਜੀ, ਰੋਡ ਤੇ ਖਰਚਾ ਜ਼ਿਆਦਾ।
ਵੀ ਉੱਦਾਂ ਵਾਹੀ ਦੇ ਵਿੱਚ ਦੂਜੇ ਟਰੈਕਟਰ
ਵਾਹੀ ਦੇ ਵਿੱਚ ਕੋਈ ਖਰਚਾ ਨਹੀਂ, ਬਸ ਜਿਹੜਾ ਖਾਲੀ ਖਾਂਦਾ ਨਾ ਤੇ ਖਾਲੀ ਵੀ ਓਨਾ ਹੀ ਖਾਈ ਜਾਂਦਾ, ਲੋਡ ਜਿੰਨਾ ਹੀ ਖਾਈ ਜਾਂਦਾ।
ਖਾਲੀ।
ਮਤਲਬ
ਇਹਦੀ ਸੈਟਿੰਗ 'ਚ ਫਿਰ ਕੋਈ ਪੰਗਾ ਹੋਊਗਾ ਹਨਾ?
ਇਹ ਕੰਪਨੀ ਵਾਲਿਆਂ ਨੂੰ ਪਤਾ ਜੀ ਕੀ ਚੱਕਰ। ਹਾਲੈਂਡ ਦੇ ਵੀ ਹੁੰਦਾ ਵਾ, ਹਾਲੈਂਡ ਦੇ ਤਾਂ ਆਪਾਂ ਕੇਮ ਪਵਾਤੀ ਸੀਗੀ, ਉਹ ਖਰਚਾ ਘਟਾ ਗਿਆ ਸੀਗਾ।
ਓਕੇ,
ਹੁਣ ਇਹਦਾ ਦੇਖੋ ਗਾਂਹ ਕਰਾਵਾਂਗੇ ਮੋਡੀਫਿਕੇਸ਼ਨ ਜੇ ਹੋਈ ਤਾਂ ਕੋਈ, ਪਰ ਫਿਲਹਾਲ ਤਾਂ ਹਜੇ ਚੱਲਦਾ ਵਾ, ਚੱਲਦੇ ਆ।
ਦਿਲ 'ਚ ਹੈਗਾ। ਇਹਦੀ ਗਰੰਟੀ ਵਾਰੰਟੀ ਉਹਨਾਂ ਕਿੰਨੇ ਚਿਰ ਦੀ ਦਿੱਤੀ ਹੈ?
ਹਾਂਜੀ, ਇਹਦੀ ਗਾਰੰਟੀ ਦਿੱਤੀ ਹੈ ਜੀ ਉਹਨਾਂ ਨੇ 3 ਸਾਲ ਦੀ।
3 ਸਾਲ ਦੀ।
ਹਾਂਜੀ।
ਵੀ ਉਦੋਂ ਬਾਅਦ ਹੀ ਫਿਰ ਦੇਖੋਗੇ
ਹਾਂਜੀ, ਉਦੋਂ ਬਾਅਦ ਵੀ ਦੇਖਾਂਗੇ। ਉੱਦਾਂ ਤਾਂ ਉਹ ਏਜੰਸੀ ਵਾਲੇ ਸਾਨੂੰ ਰੇਸ ਖੋਲ ਕੇ ਦਿੱਤੀ ਸੀ ਉਹਨਾਂ ਨੇ, ਆਪ ਹੀ ਦਿੱਤੀ ਸੀ, 3000 ਚੱਕਰ ਉਹਨਾਂ ਨੇ ਕਰਕੇ ਦਿੱਤੀ ਸੀ, ਕਹਿੰਦੇ ਫੁੱਲ ਗਾਰੰਟੀ ਦੇਵਾਂਗੇ।
ਆਪ ਹੀ।
ਹਾਂ, ਗਾਰੰਟੀ ਉਹ ਦਿੰਦੇ ਆ ਪੂਰੀ, ਏਡੀ ਨਹੀਂ, ਉਹ ਆਪਦੇ ਟਰੈਕਟਰ ਤੇ ਪੂਰਾ ਮਾਣ ਕਰਦੇ ਵੀ ਟਰੈਕਟਰ ਸਾਡਾ ਚੱਲਦਾ ਇੰਨੀ ਚੀਜ਼।
ਵੀ ਓਕੇ, ਵੀ ਜੋ ਮਰਜ਼ੀ ਕਰੋ, ਕਹਿਣ ਦਾ ਮਤਲਬ ਸਾਡੇ ਟਰੈਕਟਰ 'ਚ ਕੋਈ ਦਿੱਕਤ ਨਹੀਂ।
ਹਾਂ ਹਾਂ ਹਾਂ, ਦਿੱਕਤ ਨਹੀਂ ਹੈਗੀ।
ਚਲੋ, ਤੇ ਇਹਦੇ ਪੰਪ ਦੀ ਰਾਜੇ ਇੱਧਰ ਲਿਆਈ ਆਪਣੇ ਵਿਖਾਈਏ। ਇਹਦੀ ਰੇਸ ਹੁਣ ਖੋਲੀ ਆ।
ਬਕਾਇਦਾ ਰੇਸ ਖੋਲੀ ਆ, ਪੰਪ ਕੰਪਨੀ ਵੱਲੋਂ ਹੀ ਐਡਵਾਂਸ ਆ।
ਅੱਛਾ,
ਹਾਂਜੀ, ਤੁਸੀਂ ਦੇਖ ਸਕਦੇ ਕੰਪਨੀ ਵੱਲੋਂ ਐਡਵਾਂਸ ਆ।
ਹਾਂ, ਆਹ ਟੱਕ, ਹਾਂ ਟੱਕ ਪਤਾ ਨਹੀਂ ਕੈਮਰੇ 'ਚ ਆਵੇ ਕਿ ਨਾ ਆਵੇ।
ਆਹ ਟੱਕ ਦੇਖ ਸਕਦੇ ਨਾ।
ਆਵੇ ਟੱਕ ਤੋਂ ਐਡਵਾਂਸ ਆ ਪੰਪ।
ਹਾਂ,
ਨਹੀਂ, ਇਹ ਉਹਨਾਂ ਨੇ ਆਪ ਕਰਕੇ ਦਿੱਤਾ, ਮਗਰੋਂ ਹੀ ਆਇਆ?
ਇਹ ਉਹਨਾਂ ਨੇ ਕਰਕੇ ਦਿੱਤਾ, ਏਜੰਸੀ ਵਾਲੇ ਕਰਕੇ ਦਿੰਦੇ ਆ। ਜਦੋਂ ਉਹ ਜਿਹੜੇ ਸੇਲਰਮੈਨ ਆ ਨਾ ਤੋਰਦੇ, ਉਹਨਾਂ ਦੇ ਰੱਖੇ ਹੁੰਦੇ ਜਿਵੇਂ ਉੱਥੇ ਸਰਵਿਸ ਕਰਨ ਵਾਲੇ, ਉਹ ਕਰਕੇ ਦਿੰਦੇ ਆ।
ਹਾਂ ਹਾਂ ਹਾਂ, ਉਹਨਾਂ ਨੇ ਕਹਿਣ ਦਾ ਮਤਲਬ ਐਡਵਾਂਸ ਆਪ ਹੀ ਕਰਕੇ ਦਿੱਤਾ,
ਹਾਂ, ਆਪ ਹੀ ਕਰਕੇ ਦਿੱਤਾ ਹੋਇਆ, ਐਡਵਾਂਸ ਕੀਤਾ ਹੋਇਆ ਟਰੈਕਟਰ।
ਵੀ ਕਹਿਣ ਦਾ ਮਤਲਬ ਪੂਰਾ ਤੜ ਚ ਰਵੇ।
ਹਾਂ, ਥੋੜਾ ਤੜ ਚ ਉਹਨਾਂ ਨੂੰ ਅਸੀਂ ਦੱਸਿਆ ਹੀ ਨਾ ਵੀ ਐਂ ਕਰਕੇ ਹੋਲੈਂਡ ਚਲਾਇਆ, ਸਾਨੂੰ ਕੋਈ ਕਮੀ ਪੇਸ਼ੀ ਨਹੀਂ। ਉਹ ਕਹਿੰਦੇ ਵੀ ਕੋਈ ਚੱਕਰ ਨਹੀਂ। ਉਹ ਨਾਲੇ ਆਪਾਂ ਨੂੰ ਗਾਰੰਟੀ ਵੀ ਦਿੱਤੀ ਆ ਤੇ ਉਹਨਾਂ ਨੇ ਕਰਕੇ ਵੀ ਦਿੱਤਾ।
ਹੂੰ ਵੀਰੇ,
ਹੁਣ ਵੀ ਅਸੀਂ ਸਰਵਿਸ ਕਰਾਉਣ ਗਏ ਸੀ ਤੇ ਉਹ ਕਹਿੰਦੇ ਵੀ ਦੱਸ ਦਿਓ ਜੇ ਨਹੀਂ ਕੱਢਦਾ ਕੰਡਾ ਤਾਂ ਆਪਾਂ ਕਰਾਂਗੇ ਸੈੱਟ ਨੂੰ।
ਹੂੰ, ਅੱਛਾ,
ਪਰ ਅਸੀਂ ਆਪ ਹੀ ਨਹੀਂ ਕਰਾਇਆ ਵੀ ਨਵਾਂ ਟਰੈਕਟਰ ਆ, ਕੋਈ ਨਹੀਂ ਚੱਲ।
ਵੀ ਉਹ ਰਿਸਪੌਂਸ ਦਿੰਦੇ ਆ, ਤੁਹਾਡੀ ਗੱਲ ਸੁਣਦੇ ਆ।
ਹਾਂ, ਸੁਣਦੇ ਆ, ਪੂਰੀ ਗੱਲ ਸੁਣਦੇ ਏਜੰਸੀ ਵਾਲੇ।
ਹੂੰ, ਆਪਾਂ ਇਹਦੀ ਸ਼ੋਅ ਚੱਕੀਏ ਯਾਰ।
ਹਾਂਜੀ ਹਾਂਜੀ।
ਚਲਾਉਣ ਚ ਕੰਫਰਟੇਬਲ ਤਾਂ ਕੁਛ ਤਾਂ ਵੀ ਲੱਗਦਾ ਹੋਣਾ ਨਾ, ਸਟੀਅਰਿੰਗ ਦੂਜਾ ਹਨਾ, ਹਨਾ?
ਹਾਂ, ਸਟੀਅਰਿੰਗ ਐਡਜਸਟੇਬਲ ਆ। ਹਾਂ, ਸਟੀਅਰਿੰਗ ਜਿੱਧਰ ਨੂੰ ਮਰਜ਼ੀ ਕਰ ਲਓ। ਹੁਣ ਜਿਵੇਂ ਭਾਰਾ ਬੰਦਾ ਵੀ ਆ, ਉਹ ਆਪਦਾ ਗਾਂਹ ਕਰਕੇ ਚਲਾ ਲੈਂਦਾ, ਸੀਟ ਸੂਟ ਵੀ ਸਾਰਾ ਕੁਛ।
ਹਾਂ ਹਾਂ,
ਮਤਲਬ ਕਿ ਦੇਖੋ ਤੁਸੀਂ, ਡਰਾਈਵਰ ਨੂੰ ਕੋਈ ਤੰਗੀ ਨਹੀਂ ਹੈਗੀ।
ਡਰਾਈਵਰ ਨੂੰ ਖੁੱਲਾ ਡੁੱਲਾ।
ਡਰਾਈਵਰ ਨੂੰ ਪੂਰਾ ਖੁੱਲਾ ਡੁੱਲਾ, ਜਿੱਧਰ ਭਾਵੇਂ ਸੀਟ ਗਾਂਹ ਪਿਛਾਂਹ ਜਿੱਦਾਂ ਮਰਜ਼ੀ।
ਹਾਂ, ਪੰਗਾ ਪੈਂਦਾ ਸਾਈਡਾਂ ਵਾਲਿਆਂ ਵਾਸਤੇ, ਤੇ ਆਪਣੇ ਪੰਜਾਬ 'ਚ ਇਹ ਕਲਚਰ ਆ ਵੀ ਆਪਾਂ ਨਾਲ ਬਿਠਾ ਕੇ,
ਪੰਗਾ ਪੈਂਦਾ ਸਾਈਡਾਂ ਨਾਲ। ਆਪਾਂ ਤਿੰਨ ਤਿੰਨ ਚਾਰ ਚਾਰ ਮੇਲਿਆਂ 'ਚ ਬਿਠਾਉਣੇ ਹੁੰਦੇ ਆ, ਫਿਰ ਉਹ ਚੱਕਰ ਪੈਂਦਾ।
ਹਾਂ, ਆਪਾਂ ਖੇਤੀ ਤੋਂ ਬਾਅਦ ਆਪਾਂ ਮੇਲਿਆਂ ਤੇ ਹੀ ਵਰਤਣਾ ਹੁੰਦਾ ਇਹਨੂੰ।
ਹਾਂਜੀ।
ਚੱਲ ਜੀ, ਇਹਦੇ ਅੱਗੇ ਨਹੀਂ ਆਉਂਦਾ ਇੰਟਰਕੂਲਰ ਹਨਾ, ਆਉਂਦਾ ਵਿਦ ਟਰਬੋ ਹੀ ਆ ਹਨਾ।
ਇਹਦੇ ਨਹੀਂ ਆਉਂਦਾ ਟਰਬੋ ਹਜੇ।
ਹਾਂ,
ਬਾਕੀ ਆਪਾਂ ਨੂੰ ਇਹਦੀ ਪੂਰੀ ਨੌਲੇਜ ਵੀ ਨਹੀਂ, ਹੋਲੈਂਡ ਪਹਿਲਾਂ ਬਾਹਲੇ ਚਲਾਏ ਆ।
ਓਕੇ, ਤੇ ਹੌਲੀ ਹੌਲੀ ਪੈਰ ਧਰਾਵਾ ਜਿਹਾ ਹੋਈ ਜਾਂਦਾ।
ਹਾਂਜੀ, ਵੀ ਜੇ ਕਹਿ ਦਈਏ ਹੋਰ ਹੌਲੀ ਹੌਲੀ ਪਤਾ ਲੱਗੀ ਜਾਂਦਾ।
ਹਾਂ, ਜਿਵੇਂ ਜਿਵੇਂ ਨੌਲੇਜ ਵੱਧਦੀ ਜਾਊਗੀ ਉਵੇਂ ਉਵੇਂ ਪਤਾ ਲੱਗਦਾ ਜਾਊਗਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ। ਤੇ ਤੂੜੀ ਵਾਲੀ ਮਸ਼ੀਨ ਤੇ ਇਹਨੂੰ ਕਿੰਨੇ ਟਾਈਮ ਬਾਅਦ ਸਾਫ਼ ਕਰਦੇ ਸੀ?
ਹਾਂਜੀ। ਤੂੜੀ ਵਾਲੀ ਮਸ਼ੀਨ ਤੇ ਡੇਲੀ।
ਡੇਲੀ ਸਵੇਰੇ ਇੱਕ ਟਾਈਮ ਕਿ ਇੱਕ ਟਾਈਮ ਵੀ ਸਵੇਰੇ ਸ਼ਾਮ ਤਾਂ ਨਹੀਂ?
ਹਾਂ, ਡੇਲੀ, ਇੱਕ ਟਾਈਮ ਡੇਲੀ ਸਵੇਰੇ। ਹਾਂ, ਨਾ ਸਵੇਰੇ ਸ਼ਾਮ ਨਹੀਂ, ਡੇਲੀ ਸਵੇਰੇ ਇੱਕ ਟਾਈਮ ਕਰੀਦਾ ਸੀ ਬਸ।
ਡੇਲੀ ਇੱਕ ਵਾਰੀ। ਵੀਰੇ ਯਾਰ ਕਈ ਵੀਰਾਂ ਨੇ ਨਾ ਆਪਣੇ ਵੀਡੀਓ ਦੇਖ ਕੇ, ਆ ਵੇਟ ਦੇਖ ਕੇ ਉਹਨਾਂ ਨੇ ਕਹਿਣਾ ਪੂਰਾ ਹੀ ਭਰਿਆ ਪਿਆ ਚੁੱਲ੍ਹਾ, ਅੱਗੋਂ ਟਾਇਰਾਂ ਨੂੰ ਵੜਦਾ ਵੁੜਦਾ ਕਿ ਨਹੀਂ
ਹਾਂਜੀ। ਟਾਇਰ ਤਾਂ ਵੜਦਾ ਹੀ, ਰੋਡ ਤੇ ਤਾਂ ਵੜਦਾ ਵੜਦਾ, ਪਰ ਕੀ ਕਰੀਏ ਹੁਣ ਵਾਹੀ ਤੇ ਨਹੀਂ ਚੱਲਦਾ, ਫਿਰ ਸਲਿੱਪ ਬੜੀ ਕੱਢਦਾ।
ਵੜਦਾ? ਹਾਂ, ਪਰ ਇਹ ਵੀ ਪੰਗਾ,
ਹੁਣ ਦੇਖਿਆ ਜਾਵੇ ਤਾਂ ਵੀ ਪਿੱਛੋਂ ਟਾਇਰ ਹਜੇ ਵੀ ਸਲਿੱਪ ਕੱਢਦੇ ਆ ਪਿਛਲੇ, ਵੇਟ ਪਾ ਕੇ ਵੀ।
ਉਹ ਵੇਟ ਪਾ ਕੇ ਵੀ।
ਹੁਣ ਇਹ ਦੇਖਾਂਗੇ ਵੀ ਪਾਣੀ ਭਰਾਂਗੇ ਟਾਇਰਾਂ, ਜੇ ਪਿੱਛੋਂ ਭਰਾਂਗੇ ਫਿਰ ਥੋੜਾ ਟਰੈਕਟਰ ਗਾਂਹ ਤੋਂ ਥੋੜਾ ਜਿਹਾ ਸੌਖਾ ਹੋਊਗਾ, ਜੇ ਪਿੱਛੇ ਹੋਰ ਵੇਟ ਹੋਊ।
ਕਿਉਂਕਿ ਪਿੱਛੇ ਵੇਟ ਹੋਰ, ਤੁਹਾਡਾ ਏਰੀਆ ਵੀ ਮੰਡ ਏਰੀਆ ਪੈਂਦਾ ਨਾ, ਜ਼ਮੀਨਾਂ ਕੈੜੀਆਂ।
ਹਾਂ ਹਾਂ, ਇਹ ਜ਼ਮੀਨਾਂ ਕਿਹੜੀਆਂ,
ਹਾਂ, ਇੱਥੇ ਟਰੈਕਟਰ ਮਾੜਾ ਚੱਲਦਾ ਵੀ ਨਹੀਂ।
ਇਹ ਮਾੜਾ ਚੱਲਦਾ ਮੈਂ ਨਹੀਂ।
ਹਾਂ,
ਇੱਕ ਐ ਰੇਤਾ ਰੂਤਾ ਸੀਗਾ ਤਾਂ ਕਰਕੇ 4x4 ਲਿਆਂਦਾ ਵੀ ਕਿਉਂਕਿ ਬੂਟਿਆਂ ਦੀ ਵਾਹੀ ਵੂਈ ਆ, ਰੇਤੇ ਦੇ ਵਿੱਚ ਇਹ ਵਧੀਆ ਕੰਮ ਕਰਦਾ ਵਾ।
ਹੂੰ, ਹਾਂ, ਵੀ ਜਿੱਥੇ ਰੇਤਾ ਉੱਥੇ ਰੇਤਾ।
ਹਾਂ, ਹੋਰ ਹੈ ਨਹੀਂ ਸੀਗਾ ਟਰੈਕਟਰ, ਇਹ ਕਿਹਾ ਫਿਰ ਦੇਖ ਲਈਏ, ਪੰਗਾ ਲੈ ਗਏ ਇੱਕ 4x4।
ਪਹਿਲਾਂ 4x4 ਚ ਆਇਆ ਕਿ ਨਹੀਂ?
ਨਹੀਂ, ਪਹਿਲਾਂ ਨਹੀਂ ਚਲਾਇਆ ਜੀ, ਕੋਈ ਨਹੀਂ ਚਲਾਇਆ, ਇਹ ਪਹਿਲਾ ਹੈ ਜੀ।
ਵੀ 4x4 ਇਹ ਪਹਿਲਾ ਵਾ। ਓਕੇ, ਇਹ ਤੁਸੀਂ ਲਿਆ ਹੋਣਾ ਸੁਨੱਖੇ ਪੱਖੋਂ ਕਿ ਨਹੀਂ?
ਹਾਂਜੀ। ਸੁਨੱਖੇ ਪੱਖੋਂ ਵੀ ਇੱਕ ਬਸ ਮੈਨੂੰ ਸ਼ੌਂਕ ਜਿਹਾ ਸੀਗਾ ਇਹਦਾ ਟਰੈਕਟਰ ਦਾ ਸ਼ੁਰੂ ਤੋਂ ਹੀ ਵੀ ਜੌਂਡੀਅਰ ਲੈਣਾ ਹੀ ਲੈਣਾ, ਜੌਂਡੀਅਰ ਲੈਣਾ।
ਵੀ ਜੌਂਡੀਅਰ ਲੈਣਾ ਹੀ ਲੈਣਾ। ਠੀਕ ਹੈ ਵੀਰੇ।
ਹਾਂਜੀ।
ਤੇ ਆਹ ਡੈਕ ਤੁਸੀਂ ਕਿੰਨੇ ਦਾ ਕਿਹਾ ਕੱਲਾ?
ਇਹ ਡੈਕ 50 ਦੇ ਨੇੜੇ ਹੀ ਪੈ ਗਿਆ ਜੀ, 45 ਤੋਂ ਉੱਤੇ ਆ। ਬਾਕੀ ਆਹ ਲਾਈਟਾਂ ਲੂਟਾਂ ਲਵਾਈਆਂ ਸੀਗੀਆਂ ਉਹ, ਤੇ ਬਾਕੀ ਹੋਰ ਪਿੱਛੇ ਪਲੇਟ ਬਣਾਈ ਸੀਗੀ ਬਾਠ ਫਾਰਮ ਦੀ, ਤੋਂ ਹੁਣ ਗਰਮੀ ਕਰਕੇ ਪਿੱਛੋਂ ਐਂਪ ਗਰਮ ਹੁੰਦਾ, ਉਹ ਲਾਈ ਹੋਈ ਆ, ਘਰੇ ਪਈ ਆ।
45 ਤੋਂ ਉੱਤੇ। ਅੱਛਾ ਅੱਛਾ। ਯਾਰ ਇੱਕ ਚੀਜ਼ ਨਾ, ਆਪਾਂ ਨਾ ਪਿੱਛੇ ਜੇ ਵੀਡੀਓ ਬਣਾਈ ਸੀ ਆਪਣੇ ਵੀਰ ਦੀ, ਰਾਜੇ ਵੀਰ ਦੀ।
ਹਾਂ ਹਾਂਜੀ,
ਆਜੋ ਆਪਾਂ ਪਿੱਛੇ ਚੱਲਦੇ ਹਾਂ। ਹੁਣ ਤੁਹਾਡੇ ਕੋਲ ਟਰਾਲੀਆਂ ਦੂਜੀਆਂ ਕਿਹੜੀਆਂ, ਲੰਮੇ ਗਾਟੇ ਵਾਲੀਆਂ ਕਿ ਛੋਟੀਆਂ ਵਾ?
ਲੰਮੇ ਗਾਟਿਆਂ ਵਾਲੀਆਂ ਹੀ ਆ ਜੀ ਉਹ, ਹਾਲੈਂਡ ਕਰਕੇ ਸਾਰੀਆਂ ਦੇ ਗਾਟੇ ਲੰਮੇ ਕਰਾਏ ਸੀਗੇ।
ਤੇ ਇਹਦੇ ਮਗਰ ਜਦੋਂ ਪਾਉਂਦੇ ਉਹਨਾਂ ਨੂੰ ਫਿਰ,
ਉਹ ਇਹਦੇ ਮਗਰ ਕੋਈ ਚੱਕਰ ਨਹੀਂ, ਕੋਈ ਦਿੱਕਤ ਨਹੀਂ।
ਕਿਉਂਕਿ ਉਹਦਾ ਗਾਟਾ ਲੰਮਾ ਆ ਗਿਆ, ਫਿਰ ਦਿੱਕਤ ਨਹੀਂ ਆਉਂਦੀ?
ਹਾਂ, ਨਹੀਂ ਨਹੀਂ, ਇਹਨੂੰ ਲੰਮੇ ਗਾਟੇ ਨੂੰ ਨਹੀਂ ਕੋਈ, ਲੰਮੇ ਗਾਟੇ ਦਾ ਤਾਂ ਫਾਇਦਾ ਹੀ ਆ ਜੀ।
ਫਾਇਦਾ ਹੀ ਆ ਨਾ, ਕਿਉਂਕਿ ਹਾਲੈਂਡ ਦੇ ਕਰਕੇ ਉਹ ਗਾਟਾ ਤਾਂ ਲੰਮਾ ਹੀ ਚਾਹੀਦਾ।
ਹਾਂਜੀ, ਇਹਨੂੰ ਕੋਈ ਦਿੱਕਤ ਨਹੀਂ। ਹਾਂਜੀ, ਲੰਮੇ ਹੀ ਆ ਗਾਟੇ ਤਾਂ ਸਾਰੀਆਂ ਦੇ।
ਹਾਂ, ਚਲੋ ਵਧੀਆ। ਤੇ ਆ ਹੁੱਡ ਹੱਡ ਤੁਸੀਂ ਦੱਸਿਆ ਵੀ ਨਾਲ ਕੁਝ ਨਹੀਂ ਮਿਲਿਆ, ਇਹ ਵੀਰ ਨੇ ਸਾਰਾ ਕੁਝ ਦੱਸ ਹੀ ਦਿੱਤਾ।
ਹਾਂਜੀ
ਜਿਹੜੇ ਦੂਜੇ ਹਾਲੈਂਡ ਦੇ ਪੈਡਲ ਆ ਜਾਂਦੇ ਥੱਲੇ ਨੂੰ ਇੱਥੋਂ,
ਹਾਂਜੀ, ਉਹਦੇ ਪੈਟਰਨ ਇਹਦੇ ਸਿੱਧੇ ਆ।
ਇਹਦੇ ਤਾਂ ਸਿੱਧੇ ਆ।
ਇਹ ਸਾਨੂੰ ਪਹਿਲਾਂ ਪਹਿਲਾਂ ਬੜਾ ਭੁਲੇਖਾ ਪੈਂਦਾ ਸੀ ਬ੍ਰੇਕ ਨੱਪਣ ਦੇ ਵਿੱਚ, ਜਦੋਂ ਆਪਾਂ ਵਾਹੀ ਤੇ ਚਲਾਉਂਦੇ ਆ ਜਾਂ ਟਰਾਲੀ ਤੇ ਜਮਾਂ ਇੱਕਦਮ।
ਹਾਂ, ਚਲਾਉਂਦੇ ਆ। ਸੱਚ ਯਾਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਪੁੱਛਣੀ ਸੀ, ਬ੍ਰੇਕਿੰਗ ਸਿਸਟਮ ਇਹਦਾ ਕਾਇਮ ਆ ਕਿ ਦੂਜੇ ਦਾ?
ਹਾਂਜੀ, ਬ੍ਰੇਕਿੰਗ ਸਿਸਟਮ ਤਾਂ ਜੀ ਇਹਦਾ ਵਧੀਆ ਲੱਗਾ ਮੈਨੂੰ।
ਇਹਦਾ ਵਧੀਆ ਲੱਗਾ।
ਹਾਂਜੀ, ਕਿਉਂਕਿ ਸਵੇਰੇ ਜਦੋਂ ਆਪਾਂ ਸਟਾਰਟ ਕਰਦੇ ਆ ਇਕੁਅਲ ਹੋ ਜਾਂਦੇ ਆ ਪੈਡਲ, ਉਹਦੇ ਆਪਾਂ ਨੂੰ ਆਪ ਕਰਨੇ ਪੈਂਦੇ ਆ।
ਉਹਦੇ ਆਪ ਕਰਨੇ ਪੈਂਦੇ, ਉਹਦੇ ਫਿਰ ਚਾਬੀ ਨਾਲ।
ਉਹਦੇ ਆਪਾਂ ਨੂੰ ਥੋੜਾ ਟਾਈਮ ਚਲਾ ਕੇ ਜਿਵੇਂ ਅੰਦਰਲੀ ਬ੍ਰੇਕ ਵੱਧ ਲੱਗਣ ਲੱਗ ਜਾਂਦੀ, ਘੱਟ ਵੱਧ, ਉਹ ਇਹਦੇ ਸਿਸਟਮ ਨਹੀਂ ਹੈਗਾ।
ਹਾਂ, ਇਹਦੇ ਜਿੰਨੀ ਮਰਜ਼ੀ ਲਾਈ ਜਾਓ, ਇਹਦੇ ਇੱਕ
ਉਹ ਇਹਦੇ ਜਿੰਨੀ ਮਰਜ਼ੀ ਲਾਓ, ਸਵੇਰੇ ਆਪਾਂ ਸਟਾਰਟ ਕਰਾਂਗੇ ਫਿਰ ਆਪੇ ਹੀ ਬਰਾਬਰ ਹੋ ਜਾਣੇ, ਇਕੁਅਲ ਹੀ ਰਹਿਣੀ ਆ।
ਵੀ ਇੱਕ ਵਾਲੀ ਰਹੂ।
ਇਹਦੇ 'ਚ ਭਾਵੇਂ ਬ੍ਰੇਕਾਂ ਬੰਨਣ ਦੀ ਵੀ ਲੋੜ ਨਹੀਂ ਛੇਤੀ ਕਿਤੇ।
ਹਾਂ, ਇਹਦੇ ਸਿਸਟਮ ਕਹਿਣ ਦਾ ਮਤਲਬ ਇੱਕ ਹੀ ਆ ਵੀ ਪੈਡਲ ਤੇ ਜਦੋਂ ਪੈਰ ਰੱਖਿਆ ਹੋਵੇ ਬਰਾਬਰ ਹੀ ਲੱਗਣੀ ਆ।
ਹਾਂ, ਬ੍ਰੇਕਾਂ ਬੰਨਣ ਦੀ ਬਰਾਬਰ ਹੀ ਲੱਗਣੀ ਆ।
ਹਾਂ, ਇਹਦੇ ਖੂਬੀਆਂ ਵੀ ਆ ਤੇ ਵੀਰੇ ਨੇ ਕਮੀਆਂ ਵੀ ਦੱਸੀਆਂ।
ਬਰੇ ਖੂਬੀਆਂ ਵੀ ਆ। ਹਾਂ, ਕਮੀਆਂ ਬਸ ਇਹੀ ਆ, ਹੋਰ ਕੋਈ ਕਮੀ ਨਹੀਂ।
ਹੂੰ ਹੂੰ
ਇੱਕ ਜਿਹੜਾ ਰੋਡ ਤੇ ਤੇਲ ਖਾਂਦਾ ਏ, ਇੱਕ ਉਹ ਕਮੀ, ਤੇ ਇੱਕ ਵੇਟ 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 ਦਾ, ਇੱਕ ਜਿਹੜਾ ਇਹ ਨਾਲ ਉਹ ਦਿੰਦੇ ਨਹੀਂ, ਕੋਈ ਅਸੈਸਰੀ ਨਹੀਂ ਦਿੰਦੇ ਇਹ ਕੰਪਨੀ, ਇਹ ਅਸੈਸਰੀ ਨਹੀਂ ਦਿੰਦੇ ਜੌਂਡੀਅਰ ਵਾਲੇ।
ਹੂੰ ਅੱਗੋਂ ਚੱਕ ਹੁੰਦਾ, ਵੇਟ ਦਾ ਪੰਗਾ, ਇੱਕ ਸਾਈਡ ਤੇ ਬੈਠਣ ਦਾ, ਚਾਰ ਕਮੀਆਂ ਹੋ ਗਈਆਂ। ਮੈਂ ਫਿਰ ਗਿਣ ਕੇ ਦੱਸ ਦਿੰਦਾ। ਹੌਲੇ ਦੀ ਕਮੀ ਆ, ਨਾਲ ਬੈਠਣ ਦੀ ਕਮੀ 2, ਤੇ ਨਾਲ ਕੁਝ ਨਹੀਂ ਮਿਲਦਾ 3।
ਹਾਂ ਹਾਂ,
ਹੋਰ ਕਿਹੜੀ ਕਹੀ ਸੀ?
ਹੋਰ ਆਹ ਤੇਲ ਦੀ,
ਹਾਂ, ਤੇਲ ਦੀ। ਚਾਰ ਕਮੀਆਂ ਵੀਰ ਨੇ ਦੱਸੀਆਂ। ਚਲੋ ਕੰਪਨੀ ਵਾਲੇ ਮੇਰੇ ਵੀਰ ਦੇ ਵਾਈ ਨੂੰ ਸਹੀ ਆ,
ਤੇਲ ਵਾਈ ਨੂੰ ਤਾਂ ਬਿਲਕੁਲ ਸੈੱਟ ਆ, ਬਿਲਕੁਲ ਸੈੱਟ ਹੈ ਜੀ। ਐਵੇਂ ਕਹੀਏ ਵੀ ਬਹੁਤ ਖਾਂਦਾ ਜਾਂ ਕਿਵੇਂ ਵੀ ਆ, ਇੰਪਲੀਮੈਂਟ ਇਹਦੇ ਮਗਰ ਵੱਡੇ ਚਾਹੀਦੇ ਆ, ਕੋਈ ਚੱਕਰ ਨਹੀਂ, ਖਿੱਚਦਾ ਸਾਰਾ ਹੀ, ਕੰਮ ਵੀ ਨਿਬੇੜਦਾ ਪੂਰਾ, ਓਕੇ ਆ।
ਸਾਰਾ ਖਿੱਚਦਾ। ਤੋਰੇ ਤਾਰੇ ਕਿੱਦਾਂ ਇਹਦੇ?
ਤੋਰੇ V2 gear ਦੇ ਬਹੁਤ ਸੋਧ ਕੀਤੀ ਹੈ ਜੀ। ਜਿਵੇਂ ਆਪਣਾ 5405 ਆਏ ਸੀਗੇ, ਉਹਨਾਂ ਦੇ ਤੋਰੇ ਸੈੱਟ ਨਹੀਂ ਸੀਗੇ ਨਾ।
ਵਾਹ। ਹੂੰ ਹੂੰ ਉਹਨੇ ਸੈੱਟ ਨਹੀਂ ਗਏ।
ਉਹਨਾਂ ਦੇ ਤੋਰੇ ਜਿਵੇਂ ਐ ਸੀਗਾ ਵੀ ਦੂਜੇ ਜਿਵੇਂ C1 ਚ ਚਲਾਉਂਦੇ ਜਾਂ ਕਿਵੇਂ ਟਰੈਕਟਰ ਦਬਦਾ ਸੀਗਾ।
ਹੂੰ ਹੂੰ
ਤੁਸੀਂ ਇਹ ਚਲਾ ਕੇ ਦੇਖੋਗੇ C2 ਚ ਵੀ ਤੇ ਹਲਾਂ ਹੁਲਾਂ ਤੇ ਪੂਰਾ ਵਧੀਆ ਚੱਲਦਾ।
ਹੂੰ
ਇਹ ਤੋਰੇ ਸਲੋ ਕੀਤੇ ਆ।
ਸਲੋ ਕਰੇ।
ਹਾਂ, ਤੁਸੀਂ ਨਾ ਦੂਜਾ ਟਰੈਕਟਰ ਚਲਾਓਗੇ 5405, ਉਹਦਾ ਪਹਿਲੇ ਡੀ ਚ ਤੋਰਾ ਹੀ ਬਹੁਤ ਆ, ਉਹ ਵਾਈ ਨੂੰ ਹੈ ਹੀ ਨਹੀਂ।
ਹੂੰ
ਇਹ ਪਹਿਲੇ ਡੀ ਚ ਵੀ ਚੱਲਦਾ, ਇਹ ਚੱਲਦਾ ਜੀ।
ਇਹ ਚੱਲਦਾ।
ਬਾਕੀ ਰੋਡ ਦੀ, ਹਾਂ, ਰੋਡ ਦੀ ਸਪੀਡ ਬਥੇਰੀ ਹੈ ਜੀ।
ਤੇ ਰੋਡ ਦੀ ਸਪੀਡ ਇਹਦੀ ਅੱਗੇ ਨਾਲੋਂ ਵੱਧ ਕਰੀ ਕਿ ਨਹੀਂ? ਕਿਉਂਕਿ ਤੇਲ ਦਾ ਖਰਚਾ ਜੌਨ ਡੀਅਰ ਇਸੇ ਗੱਲੋਂ ਬਦਨਾਮ ਆ ਨਾ, ਕਿਉਂਕਿ ਇਹਦੀ ਸਪੀਡ ਰੋਡ ਤੇ ਘੱਟ ਸੀਗੀ।
ਹਾਂ, ਰੋਡ ਦੀ ਸਪੀਡ ਕਾਫੀ ਆ, ਪਰ ਫੇਰ ਵੀ ਖਰਚਾ ਜ਼ਿਆਦਾ ਵਾ।
ਹਾਂ, ਜ਼ਿਆਦਾ ਹੀ ਖਾਂਦਾ ਰੋਡ ਤੇ
ਰੋਡ ਦੀ ਸਪੀਡ ਤਾਂ ਬਥੇਰੀ ਆ, ਮੇਰੇ ਹਿਸਾਬ ਨਾਲ 50-55 ਦੀ ਸਪੀਡ ਹੈਗੀ ਆ ਇਹਦੀ, ਹੈਗੀ ਆ 50-55 ਦੀ ਸਪੀਡ ਹੈਗੀ, ਪਰ
ਹੈਗੀ ਆ। ਠੀਕ, ਫਿਰ ਵੀ ਜ਼ਿਆਦਾ ਖਾਂਦਾ।
ਖਰਚਾ ਜ਼ਿਆਦਾ ਤੇਲ ਦਾ। ਮਤਲਬ ਲੋਡ ਤੇ ਵੀ ਓਨਾ ਖਾਂਦਾ, ਫ੍ਰੀ ਵੀ ਟਰੈਕਟਰ ਹੋਏ, ਜੇ ਤੁਸੀਂ ਸਵੇਰੇ ਸਟਾਰਟ ਕਰਕੇ ਖੜਾ ਦੋ ਇਹਨੂੰ, ਸ਼ਾਮ ਤਾਈਂ ਅੱਧੀ ਟੈਂਕੀ ਕਰ ਦੂਗਾ ਖੜਾ ਖੜਾ ਹੀ, ਖਾਲੀ ਸਟਾਰਟ ਹੀ ਗੱਲ।
ਹਾਂ, ਖਾਲੀ ਵੀ ਕਿਸੇ ਲੋਡ ਤੇ ਨਹੀਂ।
ਮਤਲਬ ਇਹ ਲਾ ਲਓ ਵੀ ਜੌਨ ਡੀਅਰ ਟਾਈਮ ਦੇ ਹਿਸਾਬ ਨਾਲ ਚੱਲਦਾ, ਹੋਰ ਨਹੀਂ, ਬਸ ਟਾਈਮਰ ਲਾ ਕੇ ਛੱਡ ਦੋ ਵੀ ਇੰਨੇ ਘੰਟਿਆਂ 'ਚ ਇਹਨੇ ਟੈਂਕੀ ਮਕਾਉਣੀ ਤੇ ਇੰਨਿਆਂ 'ਚ ਮਕਾ ਇੰਨੇ ਘੰਟਿਆਂ ਦੇ ਵਿੱਚ, ਹਾਂ, ਬਸ ਖਾਣਾ ਹੀ ਖਾਣਾ।
ਹੂੰ ਵੀ ਇੰਨਾ ਤੇਲ ਇਹਨੇ ਖਾਣਾ ਹੀ ਖਾਣਾ। ਹਾਂ, ਲਓ ਜੀ ਦਰਸ਼ਕ ਵੀਰੋ ਤੇ ਕਿਸਾਨ ਵੀਰੋ, ਵੀਰੇ ਦਾ ਜਿੰਨਾ ਕੁ ਐਕਸਪੀਰੀਅੰਸ ਸੀ 4 ਮਹੀਨਿਆਂ ਦਾ, ਉਹ ਵੀਰ ਨੇ ਆਪਣੇ ਨਾਲ ਸ਼ੇਅਰ ਕਰਿਆ। ਵੀਰਾ ਹੋਲੈਂਡ ਵੀ ਚਲਾਉਂਦਾ, ਮਹਿੰਦਰਾ ਵੀ ਚਲਾਉਂਦਾ ਹਨਾ, ਤੇ ਜਿੰਨਾ ਕੁ ਐਕਸਪੀਰੀਅੰਸ ਵੀਰੇ ਨੇ ਦੱਸਿਆ ਤੇ ਓਨਾ ਕੁ ਆਪਣੇ ਨਾਲ ਸਾਂਝਾ ਕਰਿਆ।
ਹਾਂਜੀ
ਤੇ ਆਪਾਂ ਇਸ ਟਰੈਕਟਰ ਨਾਲ ਪ੍ਰੈਕਟੀਕਲ ਵੀ ਲੈ ਕੇ ਆਵਾਂਗੇ। ਦੋ ਆਪਾਂ ਨੂੰ ਆਗਿਆ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਵੀਰ ਨੇ ਜਿਹੜੀਆਂ ਕਮੀਆਂ ਦੱਸੀਆਂ ਉਹਨਾਂ ਤੋਂ ਗੁੱਸਾ ਨਾ ਕਰਿਓ, ਗਾਲਾਂ ਨਾ ਕੱਢਿਓ, ਤੁਸੀਂ ਲੱਗ ਪੈਂਦੇ ਹੁੰਦੇ ਤੜਾ ਤੜ। ਉਹ ਵੀਰ ਦਾ ਐਕਸਪੀਰੀਅੰਸ ਆ, ਜੋ ਵੀਰ ਨੇ ਐਕਸਪੀਰੀਅੰਸ ਕਰਿਆ ਹਨਾ। ਤੁਹਾਡਾ ਐਕਸਪੀਰੀਅੰਸ ਹੋਰ ਹੋ ਸਕਦਾ, ਤੁਸੀਂ ਆਪਦੇ ਹਿਸਾਬ ਨਾਲ ਦੇਖਣਾ ਹਨਾ ਵੀ ਹਰੇਕ ਦਾ ਨਜ਼ਰੀਆ ਆਪੋ ਆਪਣਾ ਹੁੰਦਾ।
ਹਾਂਜੀ, ਆਪਾਂ ਆਪਣਾ ਦੱਸਤਾ ਜੀ।
ਆਪਾਂ ਆਪਣਾ, ਹਾਂ, ਵੀਰ ਨੇ ਆਪ ਦੱਸਿਆ। ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।